ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਫੀ ਦਿਨਾਂ ਦੇ ਜਿਹੜਾ ਵਿਵਾਦ ਚੱਲ ਰਿਹਾ ਹੈ ਰਾਜਾ ਸਾਹਿਬ ਦਰਗਾਹ ਦੇ ਮਸਲੇ ਤੇ, ਉਸ ਬਾਰੇ ਵਿਚਾਰ ਚਰਚਾ ਕਰਨ ਲਈ ਹਾਜ਼ਰ ਹੋਏ ਹਾਂ ਔਰ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ Dashmesh Fauj Rangreta Dal ਦੇ ਚੇਅਰਮੈਨ ਜਥੇਦਾਰ ਗੁਰਦਿਆਲ ਸਿੰਘ ਜੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ ਚੇਅਰਮੈਨ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੇਅਰਮੈਨ ਸਾਹਿਬ, ਬੀਤੇ ਕੁਝ ਦਿਨਾਂ ਤੋਂ ਰਾਜਾ ਸਾਹਿਬ ਦਰਗਾਹ ਦਾ ਵਿਵਾਦ ਹੈ ਜੀ, ਇਹ ਬੜੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਇਹਦੇ ਨਾਲ ਹੀ ਮੈਂ ਇੱਕ ਗੱਲ ਜੋੜਨੀ ਚਾਹੁੰਦਾ ਹਾਂ ਕਿ ਬੀਤੇ ਸਮੇਂ ਦੇ ਵਿੱਚ ਇੱਕ ਪੰਜਾਬੀ ਸਿੰਗਰ ਵੱਲੋਂ ਜਦੋਂ ਦਰਗਾਹ ਦੇ ਉੱਤੇ ਜਾ ਕੇ ਗੀਤ ਗਾਏ ਜਾਂਦੇ ਸਨ ਆਪਣੇ ਰੁਜ਼ਗਾਰ ਨੂੰ ਲੈ ਕੇ, ਉਦੋਂ ਸਾਡੇ ਪੰਜਾਬੀਆਂ ਵੱਲੋਂ, ਸਾਡੇ ਸਿੱਖ ਆਗੂਆਂ ਵੱਲੋਂ ਉਸ ਨੂੰ ਭੰਡਿਆ ਗਿਆ ਸੀ ਕਿ ਉਹ ਦਰਗਾਹ ਤੇ ਜਾ ਕੇ ਗੀਤ ਬੋਲਦਾ ਹੈ ਤੇ ਉਹਦੇ ਗੀਤ ਬੋਲਣ ਦੇ ਨਾਲ ਸਾਡੀ ਨੌਜਵਾਨ ਪੀੜ੍ਹੀ ਕੁਰਾਹੇ ਪੈ ਰਹੀ ਹੈ, ਦਰਗਾਹਾਂ ਦੇ ਵੱਲ ਵਧ ਰਹੀ ਹੈ। ਔਰ ਅੱਜ ਜਦੋਂ ਰਾਜਾ ਸਾਹਿਬ ਦਰਗਾਹ ਦੀ ਗੱਲ ਕਰੀਏ, ਅੱਜ ਦੇ ਮਸਲੇ ਤੇ ਤੁਸੀਂ ਫਿਰ ਇਹਨੂੰ ਕਿਸ ਤਰੀਕੇ ਦੇ ਨਾਲ ਵੇਖਦੇ ਹੋ?
ਬਹੁਤ ਵਧੀਆ ਮੁੱਦਾ ਚੁਣਿਆ ਹੈ ਮਨਦੀਪ ਜੀ ਤੁਸੀਂ, ਜੋ ਰਾਜਾ ਸਾਹਿਬ ਦਰਗਾਹ ਦਾ ਜਿਹੜਾ ਮਜ਼ਾਰ ਦਾ, ਤੁਸੀਂ ਇੱਕ ਜ਼ਿਕਰ ਕੀਤੀ ਹੈ ਪੰਜਾਬੀ ਗਾਇਕ ਗੁਰਦਾਸ ਮਾਨ ਦੀ। ਗੁਰਦਾਸ ਮਾਨ ਪਿਛਲੇ ਲੰਮੇ ਸਮੇਂ ਤੋਂ ਨਕੋਦਰ ਲਾਡੀ ਸ਼ਾਹ ਦੇ ਨਾਲ ਜੁੜਿਆ ਹੈ। ਤਾਂ ਜਿਹੜੇ ਸਾਡੇ ਸਿੱਖ ਪ੍ਰਚਾਰਕ ਸੀ ਤਾਂ ਉਹ ਬੜਾ ਉਹਨੂੰ ਭੰਡਦੇ ਸੀ, ਉਹਨੂੰ ਆਖਦੇ ਸੀ ਕਿ ਸਿੱਖ ਨੌਜਵਾਨ ਜਿਹੜੇ ਮੁੰਡੇ ਕੁੜੀਆਂ ਨੇ ਇਹਨੇ ਨਕੋਦਰ ਲਾਡੀ ਸ਼ਾਹ ਦੇ ਨਾਲ ਜੋੜ ਦਿੱਤੇ ਨੇ। ਪਰ ਬੜੀ ਦੁੱਖ ਦੀ ਗੱਲ ਹੈ, ਅੱਜ ਸਾਡੇ ਜਿਹੜੇ ਸਿੱਖ ਪ੍ਰਚਾਰਕ ਨੇ ਉਹ ਸਿਰ ਤੇ ਦਮਾਲੇ ਸਜਾ ਕੇ, ਲੰਮੇ ਦਾੜ੍ਹੇ ਰੱਖ ਕੇ, ਸ੍ਰੀ ਸਾਹਿਬ ਗਾਤਰੇ ਪੰਜ ਕਕਾਰ ਪਾ ਕੇ ਤੇ ਰਾਜਾ ਸਾਹਿਬ ਦੇ ਗੁਣਗਾਨ ਕਰ ਰਹੇ ਨੇ। ਰਾਜਾ ਸਾਹਿਬ ਕੌਣ ਹੈ? ਰਾਜਾ ਸਾਹਿਬ ਇੱਕ ਉਹ ਦਰਗਾਹ ਆ, ਇੱਕ ਮਜ਼ਾਰ ਹੈ, ਜਿੱਥੇ ਕੋਈ ਨਿਸ਼ਾਨ ਸਾਹਿਬ ਨਹੀਂ ਹੈ। ਉੱਥੇ ਇੱਕ ਦਰਗਾਹ ਬਣੀ ਹੋਈ ਆ, ਮਜ਼ਾਰ ਬਣੀ ਹੋਈ ਆ। ਤੇ ਸਾਡੇ ਇੱਕ ਸਿੱਖ ਪ੍ਰਚਾਰਕ ਹੈ ਗੁਲਾਬ ਸਿੰਘ, ਉਹਨੇ ਬੜੇ ਜਿਹੜੇ ਮਹਿਮਾ ਜਿਹੜੀ ਏ ਉਹ ਉਸ ਮਜ਼ਾਰ ਦੀ, ਰਾਜਾ ਸਾਹਿਬ ਦੀ ਕੀਤੀ ਏ। ਚਲੋ ਜਿਹੜੇ ਉਹਨੂੰ ਮੰਨਦੇ ਨੇ ਮੰਨਣ, ਅਸੀਂ ਇਹ ਨਹੀਂ ਕਹਿੰਦੇ ਕਿ ਉਹਨੂੰ ਨਾ ਮੰਨਣ। ਜਿਹੜੇ ਜਿਨ੍ਹਾਂ ਦੀ ਆਸਥਾ ਬਣੀ ਹੋਈ ਆ ਉਹ ਮੰਨਣ, ਉੱਥੇ ਜਾਣ, ਜੀ ਸਦਕੇ ਜਾਣ। ਪਰ ਜਿਹੜੇ ਸਾਡੇ ਸਿੱਖ ਪ੍ਰਚਾਰਕ ਨੇ, ਜਿਨ੍ਹਾਂ ਨੇ ਨਵੀਂ ਪਨੀਰੀ ਨੂੰ ਇੱਕ ਦਿਸ਼ਾ ਦੇਣੀ ਹੁੰਦੀ ਆ, ਇੱਕ ਪਲੇਟਫਾਰਮ ਦੇਣਾ ਹੁੰਦਾ ਏ, ਪਰ ਉਹਨਾਂ ਨੂੰ ਉਹ ਦਿਸ਼ਾ ਕੀ ਦੇ ਰਹੇ ਨੇ? ਇੱਕ ਮਜ਼ਾਰ ਦੇ ਨਾਲ ਜੋੜਨ ਦੇ ਨੇ।
ਸੱਤਾ ਧਿਰ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਸਟੈਂਡ ਲਿਆ ਏ, ਬੜਾ ਜ਼ਬਰਦਸਤ ਸਟੈਂਡ ਲਿਆ, ਸ਼ਲਾਘਾ ਯੋਗ ਸੀ। ਪਰ ਕੁਝ ਵਿਰੋਧੀ ਧਿਰ ਨੇ ਤੇ ਉਹ ਤੇ ਜਿਹੜੀ ਅਸੀਂ ਇਹ ਕਹਿ ਦਿੰਦੇ ਆ ਕਿ ਸਾਡੀ ਸਰਮੌਰ ਜਥੇਬੰਦੀ ਏ, ਤਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਏ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ।
ਉਸ ਨੇ ਉੱਥੇ ਜਾ ਕੇ ਇੱਕ ਨਵਾਂ ਹੀ ਇਤਿਹਾਸ ਸਿਰਜ ਦਿੱਤਾ। ਫਿਰ ਮੌਜੂਦਾ ਸੱਤਾ ਧਿਰ ਹੈ ਜਿਹੜੀ ਸਰਕਾਰ ਹੈ, ਉਹਨੂੰ ਵੀ ਯੂ ਟਰਨ ਲੈਣਾ ਪਿਆ। ਕਿਉਂ? ਕਿਉਂਕਿ ਉਹਦੇ ਨਾਲ ਲੋਕ ਬਹੁਤ ਜ਼ਿਆਦਾ ਜੁੜੇ ਸੀ, ਉਹਨੂੰ ਖਤਰਾ ਪੈ ਗਿਆ ਆਪਣੀ ਕੁਰਸੀ ਦਾ, ਕਿਉਂਕਿ 2027 ਬਹੁਤੀ ਦੂਰ ਨਹੀਂ ਆ। ਵੋਟਾਂ ਦਾ ਵੀ ਹੁੰਦਾ ਹੈ ਕਿ ਹਰ ਲੀਡਰ ਨੂੰ ਹੁੰਦਾ ਕਿ ਮੇਰੀਆਂ ਵੋਟਾਂ ਨਾ ਖਰਾਬ ਹੋਣ। ਉਹਨਾਂ ਨੇ ਵੀ ਉੱਥੇ ਆਪਣੇ ਜਿਹੜੇ ਮੰਤਰੀ ਆ ਉਹ ਭੇਜਣੇ ਸ਼ੁਰੂ ਕਰ ਦਿੱਤੇ ਹੈ ਰਾਜਾ ਸਾਹਿਬ ਦੇ ਦਰਬਾਰ ਤੇ। ਪਰ ਇੱਥੇ ਮਨਦੀਪ ਜੀ ਕਹਿਣ ਵਾਲੀ ਗੱਲ ਹੈ, ਉਸ ਜਗ੍ਹਾ ਤੇ 100 ਤੋਂ ਪਲੱਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਉੱਥੇ ਬਿਰਾਜਮਾਨ ਨੇ, ਨਿਸ਼ਾਨ ਸਾਹਿਬ ਨਹੀਂ ਹੈਗਾ। ਨਿਸ਼ਾਨ ਸਾਹਿਬ ਦੀ ਇੱਕ ਜਿਹੜੀ ਜਗ੍ਹਾ ਹੈ, ਨਿਸ਼ਾਨ ਸਾਹਿਬ ਦੀ ਜਗ੍ਹਾ ਤੇ ਇੱਕ ਮੋਰਾਂ ਵਾਲੇ ਜਿਹੜੇ ਖੰਭ, ਮੋਰਾਂ ਦੇ ਖੰਭ ਜਿਹੜੇ ਨਾ ਉਹ ਉੱਚੇ ਕਰਕੇ ਲਾਏ ਨੇ। ਕੀ ਇਹ ਸਿੱਖੀ ਸਿਧਾਂਤ ਨੇ?
ਸਿੱਖੀ ਸਿਧਾਂਤ ਕੀ ਹੈ?
ਅਸਲ ਦੇ ਵਿੱਚ ਜਿੱਥੇ ਗੁਰੂ ਮਹਾਰਾਜ ਬਿਰਾਜਮਾਨ ਹੁੰਦੇ ਨੇ, ਉੱਥੇ ਇੱਕ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ ਹੈ, ਖੰਡੇ ਵਾਲਾ ਜਾਂ ਤੀਰ ਵਾਲਾ। ਉੱਥੇ ਨਿਸ਼ਾਨ ਸਾਹਿਬ ਹੋਣਾ ਬਹੁਤ ਜ਼ਰੂਰੀ ਹੈ। ਪਰ ਕਿਤੇ ਨਾ ਕਿਤੇ ਇਸ ਟਾਈਮ ਤੇ ਜਿਹੜੇ ਸਾਡੇ ਸਿੱਖ ਆਗੂ ਨੇ ਉਹ ਭਟਕ ਚੁੱਕੇ ਨੇ। ਅਸੀਂ ਸਰਮੌਰ ਅਕਾਲ ਤਖ਼ਤ ਸਾਹਿਬ ਨੂੰ ਮੰਨਦੇ ਹਾਂ, ਸਾਡੀ ਸਰਮੌਰ ਮੱਕਾ ਮਦੀਨਾ, ਅਸੀਂ ਅਕਾਲ ਤਖ਼ਤ ਸਾਹਿਬ ਤੋਂ ਬਗੈਰ ਨਹੀਂ ਜੀ ਸਕਦੇ। ਅਗਰ ਜੇ ਕੋਈ ਅਕਾਲ ਤਖ਼ਤ ਸਾਹਿਬ ਵੱਲ ਉਂਗਲ ਵੀ ਕਰਦਾ ਏ ਤਾਂ ਅਸੀਂ ਉਹਦੀ ਉਂਗਲ ਨਹੀਂ, ਅਸੀਂ ਉਹਦੀ ਧੌਣ ਲਾਹੁਣ ਨੂੰ ਫਿਰਦੇ ਹਾਂ। ਪਰ ਜਿਹੜੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਉਹ ਵੀ ਉੱਥੇ ਜਾ ਕੇ ਪ੍ਰਚਾਰ ਕਰਦੇ ਨੇ। ਕਿੱਧਰ ਨੂੰ ਜਾਈਏ? ਜਦੋਂ ਜਿਹੜੇ ਸਾਡੇ ਮੇਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਉਹ ਵੀ ਉੱਥੇ ਨਤਮਸਤਕ ਹੋਣ ਡਏ ਨੇ।
ਚੇਅਰਮੈਨ ਸਾਹਿਬ, ਬੀਤੇ ਦਿਨੀ ਗੜਗੱਜ ਸਾਹਿਬ ਸਾਡੇ ਜਥੇਦਾਰ ਸਾਹਿਬ ਦਾ ਇੱਕ ਬਿਆਨ ਸੋਸ਼ਲ ਮੀਡੀਆ ਤੇ ਆਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਮਜ਼ਾਰਾਂ ਦੇ ਉੱਪਰ ਜਾਂ ਹੋਰ ਐਸੀਆਂ ਜਗ੍ਹਾਵਾਂ ਦੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੀ ਮਨਾਹੀ ਕੀਤੀ ਸੀ ਔਰ ਇਹ ਵੀ ਕਿਹਾ ਸੀ ਕਿ ਜਿਹੜਾ ਸਿੱਖੀ ਸਿਧਾਂਤ ਤੇ ਖਰਾ ਨਹੀਂ ਹੈ ਜਾਂ ਸਿੱਖੀ ਸਰੂਪ ਦੇ ਵਿੱਚ ਨਹੀਂ ਆ, ਉਹ ਸੰਗਤ ਦੇ ਵਿੱਚ ਕੀਰਤਨ ਵੀ ਨਹੀਂ ਕਰ ਸਕਦਾ। ਉਹ ਵੀ ਇੱਕ ਗਾਇਕ ਜਿਹੜੇ ਜੱਸੀ ਜੀ, ਉਹਨਾਂ ਦੇ ਸੰਬੰਧ ਦੇ ਵਿੱਚ ਇਹਨਾਂ ਨੇ ਗੱਲ ਕਹੀ। ਫਿਰ ਅਜਿਹੀਆਂ ਦਰਗਾਹਾਂ ਤੇ ਜਾ ਕੇ ਖੁਦ ਹੀ ਪ੍ਰਚਾਰ ਕਰਨਾ, ਇਹ ਕਿਹੋ ਜਿਹਾ ਸਟੈਂਡ ਹੋ ਸਕਦਾ?
ਮੈਨੂੰ ਲੱਗਦਾ ਕਿ ਸਾਡੇ ਜਿਹੜੇ ਜਥੇਦਾਰ ਆ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ। ਜਿਸ ਤਰ੍ਹਾਂ ਕੋਈ ਰਾਜਨੀਤਿਕ ਪਾਰਟੀ ਹੁੰਦੀ ਹੈ ਨਾ, ਤੇ ਉਹਦਾ ਜਿਹੜਾ ਲੀਡਰ ਹੁੰਦਾ ਏ ਉਹ ਊਲ ਜਲੂਲ ਬਿਆਨ ਦੇ ਕੇ ਤੇ ਮੀਡੀਆ ਦੇ ਵਿੱਚ ਉਹ ਰਹਿਣਾ ਚਾਹੁੰਦਾ ਏ ਕਿ ਲਗਾਤਾਰ ਮੀਡੀਆ ਦੇ ਵਿੱਚ ਬਣਿਆ ਰਹੇ।
ਪਰ ਇਹਨੂੰ ਊਲ ਜਲੂਲ ਤਾਂ ਨਹੀਂ ਕਿਹਾ ਜਾ ਸਕਦਾ ਜਿਹੜਾ ਸਿੱਖ ਰਹਿਤ ਮਰਿਆਦਾ ਸੰਬੰਧੀ ਬਿਆਨ ਦਿੱਤੇ ਗਏ।
ਮੈਂ ਉਸੇ ਤਰ੍ਹਾਂ ਸਾਡਾ ਜਥੇਦਾਰ ਹੋ ਚੁੱਕਾ ਏ, ਉਹ ਵੀ ਕਿਸੇ ਦੇ ਇਸ਼ਾਰੇ ਤੇ ਇਹੋ ਜਿਹੇ ਬਿਆਨ ਦਾਗ ਰਹੇ ਨੇ, ਇਹੋ ਜਿਹੇ ਬਿਆਨ ਮੀਡੀਆ 'ਚ ਦੇ ਰਹੇ ਨੇ ਜਿਹਦੇ ਨਾਲ ਸਿੱਖ ਧਰਮ ਦਾ ਮਜ਼ਾਕ ਉੱਡ ਰਿਹਾ ਏ, ਮਜ਼ਾਕ ਦਾ ਪਾਤਰ ਬਣ ਰਿਹਾ ਏ। ਜਿਸ ਤੇ ਕਿਉਂਕਿ ਇੱਕ ਉਹ ਅਕਾਲ ਤਖ਼ਤ ਸਾਹਿਬ ਆ, ਬੜਾ ਮਹਾਨ ਹੈ, ਸਾਡੀ ਜਿੰਦ ਜਾਨ ਹੈ ਯਾਰ। ਲੋਕ ਅੱਜ ਅਕਾਲ ਤਖ਼ਤ ਸਾਹਿਬ ਤੇ ਹੀ ਉਂਗਲਾਂ ਚੁੱਕ ਰਹੇ ਨੇ, ਕਿੰਨਾਂ ਦੇ ਕਾਰਨ? ਕਿਉਂਕਿ ਜਿਹੜੇ ਉੱਥੇ ਬੈਠੇ ਹੋਏ ਨੇ, ਜਿਹੜੇ ਉਹ ਜਥੇਦਾਰ ਹੈ, ਜਦੋਂ ਜਥੇਦਾਰ ਦਾ ਕੋਈ ਸਟੈਂਡ ਨਹੀਂ ਆ, ਜਥੇਦਾਰ ਇੱਕ ਸਟੈਂਡ ਲੈਂਦਾ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਮੁੱਦਾ ਉਠਾਇਆ ਤੇ ਉੱਥੇ 100 ਤੋਂ ਪਲੱਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਟੈਂਡ ਲੈਣਾ ਚਾਹੀਦਾ ਸੀ, ਜਥੇਦਾਰ ਨੂੰ ਹੁਕਮ ਦੇਣਾ ਚਾਹੀਦਾ, ਇੱਕ ਹੁਕਮਨਾਮਾ ਜਾਰੀ ਕਰਦੇ, ਉੱਥੋਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਪਸ ਲਿਆਉਂਦੇ। ਪਰ ਉੱਥੋਂ ਵਾਪਸ ਲਿਆਉਣ ਦੀ ਬਜਾਏ ਪਤਾ ਕੀ ਗੱਲ ਹੈ ਮਨਦੀਪ ਜੀ, ਗੱਲ ਫਿਰ ਉੱਥੇ ਜੁੜੀ ਹੈ ਵੋਟਾਂ ਦੀ। ਅਗਰ ਜੇ ਉੱਥੇ ਕੁਝ ਹੁੰਦਾ ਏ ਤੇ ਅਕਾਲੀ ਦਲ ਦੀਆਂ ਵੋਟਾਂ ਖਰਾਬ ਹੁੰਦੀਆਂ ਨੇ, ਅਕਾਲੀ ਦਲ ਨੂੰ 2027 ਚ ਵੋਟਾਂ ਚਾਹੀਦੀਆਂ ਨੇ। ਪਰ ਇੱਥੇ ਇੱਕ ਗੱਲ ਹੈ,
ਪਰ ਜਥੇਦਾਰ ਤਾਂ ਸ੍ਰੀ ਅਕਾਲ ਤਖ਼ਤ ਸਾਹਿਬ ਦਾ, ਫਿਰ ਉਹਨਾਂ ਦਾ ਅਕਾਲੀ ਦਲ ਦੇ ਨਾਲ ਕੋਈ ਸੰਬੰਧ ਨਹੀਂ ਨਾ।
ਮਨਦੀਪ ਜੀ, ਇੱਕ ਕਹਾਵਤ ਹੈ, ਜਿਸ ਦੀ ਖਾਈਏ ਬਾਜਰੀ ਉਸ ਦੀ ਭਰੀਏ ਹਾਜ਼ਰੀ। ਹਾਜ਼ਰੀ ਭਰਨੀ ਚਾਹੀਦੀ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਪਰ ਇਸ ਟਾਈਮ ਤੇ ਜਿਹੜਾ ਸਾਡਾ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਹੈ ਉਹ ਹਾਜ਼ਰੀ ਭਰ ਰਿਹਾ ਏ ਸੁਖਬੀਰ ਬਾਦਲ ਦੀ, ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਦੇ ਇਸ਼ਾਰੇ ਤੇ ਸਾਰਾ ਕੁਝ ਹੋ ਰਿਹਾ ਏ। ਅਗਰ ਪਿੱਛੇ ਜੇ ਬਿਆਨ ਵੀ ਆਉਂਦਾ ਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਕਿ ਮੈਂ ਅਕਾਲੀ ਹਾਂ, ਅਕਾਲੀ ਹੋਣਾ ਮਾਣ ਦੀ ਗੱਲ ਹੈ, ਪਰ ਅਕਾਲੀ ਦਲ ਬਾਦਲ ਦੇ ਅਕਾਲੀ ਹੋਣਾ ਇਹ ਕਿੱਧਰ ਦੀ ਗੱਲ ਹੈ? ਹਾਂ, ਇੱਕ ਗੱਲ ਹੈਗੀ ਸੀ, ਰਾਜ ਬਿਨਾਂ ਨਾ ਧਰਮ ਚਲੇ, ਧਰਮ ਬਿਨ ਸਭ ਦਲੇ ਮਿਲੇ। ਪਰ ਇਸ ਟਾਈਮ ਤੇ ਸੱਤਾ ਦੇ ਨਸ਼ੇ ਦੇ ਵਿੱਚ ਇਹਨਾਂ ਲੋਕਾਂ ਨੇ ਚੂਰ ਹੋ ਕੇ ਧਰਮ ਦਾ ਸਤਿਆਨਾਸ਼ ਕਰ ਦਿੱਤਾ ਇਹਨਾਂ ਨੇ।
ਚੇਅਰਮੈਨ ਸਾਹਿਬ, ਜੇ ਇਸ ਤਰੀਕੇ ਦੇ ਨਾਲ ਬੇਬਾਕ ਬਿਆਨਬਾਜ਼ੀ ਤੁਸੀਂ ਕਰ ਰਹੇ ਹੋ ਜਾਂ ਬੋਲ ਰਹੇ ਹੋ ਜਥੇਦਾਰ ਸਾਹਿਬ ਦਾ, ਡਰ ਨਹੀਂ ਲੱਗਦਾ ਕਿ ਤੁਹਾਡੇ ਤੇ ਕਾਰਵਾਈ ਵੀ ਹੋ ਸਕਦੀ ਹੈ ਕੋਈ?
ਹੋ ਜੇ ਕਾਰਵਾਈ, ਅੱਗੇ ਕਾਰਵਾਈਆਂ ਬਥੇਰੀਆਂ ਹੋਈਆਂ ਨੇ, ਮੈਂ ਕਾਰਵਾਈ ਤੋਂ ਨਹੀਂ ਡਰਦਾ। ਪਰ ਪਤਾ ਕੀ ਗੱਲ ਹੈ, ਸਾਡਾ ਜਿਹੜਾ ਸਿੱਖ ਧਰਮ ਸੀ ਬੜਾ ਉੱਚਾ ਸੁੱਚਾ ਨਿਰਾਲਾ ਧਰਮ ਸੀ, ਪਰ ਇਹਨਾਂ ਨੇ ਨਿਰਾਲਾ ਰਹਿਣ ਨਹੀਂ ਦਿੱਤਾ। ਹੁਣ ਇਹ ਇੱਥੇ ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਪ੍ਰਚਾਰਕ ਹੈ ਗੁਲਾਬ ਸਿੰਘ, ਗੁਲਾਬ ਸਿੰਘ ਸਿੱਖੀ ਬਾਣੇ ਦੇ ਵਿੱਚ ਬਾਣਾ ਪਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਹਮਨ ਕਰਦਾ ਸੀ। ਲੋਕਾਂ ਨੂੰ ਦੱਸਦਾ ਕਿ ਤੁਹਾਡੇ ਘਰਾਂ ਦੇ ਵਿੱਚ ਇਸ ਜਗ੍ਹਾ ਤੇ ਸੋਨਾ ਪਿਆ ਏ, ਤੁਸੀਂ ਉਹਨੂੰ ਪੁੱਟੋ ਤੇ ਉਹਦੇ ਥੱਲੇ ਸੋਨਾ ਨਿਕਲੇਗਾ। ਲੋਕਾਂ ਨੂੰ ਸਿੱਖ ਧਰਮ ਦੀ ਆੜ ਦੇ ਵਿੱਚ, ਸਿੱਖ ਬਾਣੇ ਦੇ ਵਿੱਚ, ਸਿੱਖੀ ਸਰੂਪ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਨੂੰ ਗਲਤ ਦਿਸ਼ਾ ਦੇਣਾ ਤੇ ਕਰਮ ਕਾਂਡਾਂ ਦੇ ਨਾਲ ਜੁੜਿਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਧਰਮ ਹੀ ਇਹ ਸੀ ਕਿ ਲੋਕਾਂ ਨੂੰ ਕਰਮ ਕਾਂਡ ਤੋਂ ਵਰਜਣਾ। ਪਰ ਇਹ ਸਿੱਖੀ ਬਾਣੇ ਦੇ ਵਿੱਚ ਆਣ ਕੇ ਇਹਨਾਂ ਨੇ ਕਰਮ ਕਾਂਡ ਤੋਂ ਅੱਜ ਤੋਂ 2 ਸਾਲ ਪਹਿਲਾਂ ਗੁਲਾਬ ਸਿੰਘ ਦੀ ਇੱਕ ਵੀਡੀਓ ਵਾਇਰਲ ਹੁੰਦੀ ਏ। ਜਥੇਦਾਰ ਬਾਬਾ ਕੁਲਵਿੰਦਰ ਸਿੰਘ ਦੇ ਦਲ ਦੇ, ਚਮਕੌਰ ਸਾਹਿਬ ਵਾਲਿਆਂ ਦੇ ਦਲ ਦੇ ਨਿਹੰਗ ਸਿੰਘ ਸੀ, ਜਿਨ੍ਹਾਂ ਨੇ ਗੁਲਾਬ ਸਿੰਘ ਨੂੰ ਘੇਰਿਆ ਸੀ ਤੇ ਉਹਦਾ ਹੱਥ ਵੱਢ ਦੇਣ ਲੱਗੇ ਸੀ। ਤੇ ਇਹੋ ਹੀ ਗੁਲਾਬ ਸਿੰਘ ਜਿਹੜਾ ਅੱਜ ਕਹਿ ਰਿਹਾ ਨਾ ਕਿ ਮੈਂ ਮਹਾਂਪੁਰਖਾਂ ਦੇ, ਮੈਂ ਸੰਤਾਂ ਦੇ, ਮੈਂ ਉਹਨਾਂ ਦੇ ਖਿਲਾਫ ਨਹੀਂ ਬੋਲ ਸਕਦਾ, ਮੈਂ ਤਾਂ ਰਾਜਾ ਸਾਹਿਬ ਦਾ ਪ੍ਰਚਾਰ ਕਰਾਂਗਾ, ਮੈਨੂੰ ਕੋਈ ਰੋਕ ਨਹੀਂ ਸਕਦਾ, ਜਿੰਨਾ ਮੰਨਣਾ ਨਾ ਮੰਨਣ। ਮੈਂ ਇਹਨੂੰ ਗੁਲਾਬ ਸਿੰਘ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਉਹ ਵੀ ਦਿਨ 2 ਸਾਲ, ਕੋਈ ਸਮਾਂ ਜ਼ਿਆਦਾ ਨਹੀਂ ਬੀਤਿਆ, 2 ਸਾਲ ਤੂੰ ਯਾਦ ਕਰ ਲਾ, ਉਦੋਂ ਤੂੰ ਕਿੱਦਾਂ ਤਰਲੇ ਕੱਢਦਾ ਹਾਂ, ਮਿੰਨਤਾਂ ਕਰਦਾ ਹਾਂ ਤੇ ਰੋਨਾ ਹਾਂ ਕਿ ਮੇਰਾ ਹੱਥ ਨਾ ਵੱਢਿਓ। ਤੇ ਉਹ ਜਿਹੜਾ ਉਸ ਟਾਈਮ ਤੇ ਨਿਹੰਗ ਸਿੰਘ ਜਥੇਦਾਰ ਸੀ, ਉਹ ਕਹਿੰਦਾ ਕੋਈ ਗੱਲ ਨਹੀਂ, ਮੇਰੇ ਤੇ ਪਰਚਾ ਹੁੰਦਾ ਤਾਂ ਹੋ ਜੇ, ਪਰ ਮੈਂ ਤੇਰਾ ਹੱਥ ਵੱਢ ਦੇਣਾ। ਤੇ ਇੱਕ ਮਗਰੋਂ
ਹੱਥ ਕਿਉਂ ਵੱਢਣ ਲੱਗੇ ਸੀ?
ਕਿਉਂਕਿ ਉਹਨੇ ਗਲਤੀ ਇਹੋ ਜਿਹੀ ਕੀਤੀ, ਕਰਮਕਾਂਡਾਂ ਦੇ ਨਾਲ ਲੋਕਾਂ ਨੂੰ ਜੋੜ ਰਿਹਾ ਸੀ ਸਿੱਖੀ ਬਾਣੇ ਦੇ ਵਿੱਚ ਆਣ ਕੇ, ਸਿਰ ਤੇ ਦਮਾਲਾ ਸਜਾ ਕੇ। ਲੋਕ ਫਿਰ ਸਿੱਖ ਧਰਮ ਦੇ ਨਾਲ ਥੋੜੀ ਜੁੜਨਗੇ, ਉਹ ਕਹਿਣਗੇ ਇਹੋ ਕਰਮਕਾਂਡ ਤੇ ਉਧਰ ਹੁੰਦੇ ਨੇ ਤੇ ਇਹੋ ਕਰਮਕਾਂਡ ਇੱਥੇ ਹੋਣ ਡੇ ਨੇ, ਫਿਰ ਅਸੀਂ ਇੱਥੇ ਜੁੜਨ ਦੀ ਬਜਾਏ ਫਿਰ ਅਸੀਂ ਉੱਥੇ ਜੁੜਦੇ ਹਾਂ। ਅੱਜ ਉਹੀ ਗੁਲਾਬ ਸਿੰਘ ਫਿਰ ਆਪਣੀ ਪੁਰਾਣੀ ਨੀਤੀ ਤੇ ਉਤਰਿਆ ਹੈ। ਤੇ ਮੈਂ ਉਸ ਗੁਲਾਬ ਸਿੰਘ ਨੂੰ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਤੂੰ ਆਪਣੇ ਨਾਂ ਦੇ ਪਿੱਛੋਂ ਸਿੰਘ ਹਟਾ ਕੇ ਗੁਲਾਬ ਨਾਥ ਲਾ ਲਾ ਜਾਂ ਗੁਲਾਬ ਦਾਸ ਲਾ ਲਾ, ਕਿਉਂਕਿ ਜਿਸ ਬਾਣੇ ਦੇ ਵਿੱਚ ਹੈ ਉਹ ਬਾਣਾ ਬੜਾ ਪਵਿੱਤਰ ਹੈ, ਪਾਤਸ਼ਾਹੀ ਬਾਣਾ ਆ। ਤੇ ਜਿਸ ਪਾਤਸ਼ਾਹ ਨੇ ਉਹ ਬਾਣਾ ਬਖਸ਼ਿਆ ਹੈ ਨਾ, ਉਹ ਇਹ ਕਰਮਕਾਂਡ ਨਹੀਂ ਬਖਸ਼ੇ। ਦੂਜੀ ਗੱਲ ਉਹ ਕਰਦਾ ਏ ਕਿ ਅਸੀਂ ਬਾਬਾ ਸ੍ਰੀ ਚੰਦ ਨੂੰ ਮੰਨਦੇ ਆਏ ਆ, ਮੰਨਦੇ ਰਵਾਂਗੇ ਤੇ ਮੰਨਦੇ ਸੀ। ਅਸੀਂ ਭਲਿਆ ਤੈਨੂੰ ਰੋਕਦੇ ਨਹੀਂ। ਜੇ ਬਾਬਾ ਸ੍ਰੀ ਚੰਦ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਬੱਚੇ ਨੇ, ਸਤਿਕਾਰਯੋਗ ਨੇ, ਪਰ ਅਗਰ ਜੇ ਉਹ ਸਪੂਰਨ ਹੁੰਦੇ ਸਿੱਖ ਧਰਮ ਦੀ ਜਾਂ ਗੁਰੂ ਮਹਾਰਾਜ ਦੀ ਗੱਦੀ ਦੇ ਉਹ ਕਾਬਲ ਹੁੰਦੇ ਤਾਂ ਗੁਰੂ ਨਾਨਕ ਪਾਤਸ਼ਾਹ ਨੂੰ ਬਾਹਰ ਗੱਦੀ ਦੇਣ ਦੀ ਕੀ ਲੋੜ ਸੀ? ਬਾਬੇ ਸ੍ਰੀ ਚੰਦ ਨੂੰ ਦੇ ਦਿੰਦੇ, ਕਿਉਂਕਿ ਉਹ ਆਪਣੇ ਪਿਤਾ ਦੇ ਕਹਿਣ ਦੇ ਵਿੱਚ ਨਹੀਂ ਚੱਲੇ, ਉਹ ਮਰਿਆਦਾ ਤੇ ਨਹੀਂ ਚੱਲੇ, ਤਾਂ ਉਹਨਾਂ ਨੂੰ ਗੱਦੀ ਨਹੀਂ ਦਿੱਤੀ, ਉਹ ਸਿੱਖ ਪੰਥ ਦੇ ਵਿੱਚ ਨਹੀਂ ਆਏ। ਤੇ ਇਸ ਕਰਕੇ ਅਸੀਂ ਤੈਨੂੰ ਇੱਕ ਚੇਤਾਵਨੀ ਵੀ, ਮੈਂ ਗੁਲਾਬ ਸਿੰਘ ਤੈਨੂੰ ਮੈਂ ਇੱਕ ਚੇਤਾਵਨੀ ਵੀ ਦਿੰਦਾ ਏ, ਬੰਦੇ ਦਾ ਪੁੱਤ ਬਣ ਜਾ, 2 ਸਾਲ ਸਮਾਂ ਆਪਣਾ ਯਾਦ ਕਰ ਲਾ ਕਿੱਦਾਂ ਤੂੰ ਲੇਲੜੀਆਂ ਕੱਢਦਾ। ਤਾਂ ਮਗਰੋਂ ਇੱਕ ਜਥੇਦਾਰ ਨੇ ਕਿਹਾ, ਬਾਬਾ ਜੀ ਫਤਿਹ ਬੁਲਾ ਦਿਓ, ਇਹਦਾ ਗਾਟਾ ਹੀ ਲਾ ਦਿਓ ਪਰੇ, ਨਿਬੇੜ ਦੋ। ਤੇ ਉੱਥੇ ਇੱਕ ਸਾਧੂ ਸੀ ਭਗਵੇਂ ਕੱਪੜੇ ਦੇ ਵਿੱਚ, ਉਹਨੇ ਮਿੰਨਤਾਂ ਕੀਤੀਆਂ, ਤਰਲੇ ਕੀਤੇ, ਫੇਰ ਬਖਸ਼ਿਆ ਇਹ ਗੁਲਾਬ ਸਿੰਘ ਨੂੰ। ਅੱਜ ਉਹੀ ਗੁਲਾਬ ਸਿੰਘ ਫੇਰ ਸਿੱਖੀ ਰੂਪ ਦੇ ਵਿੱਚ ਫੇਰ ਉਹ ਕਰਮਕਾਂਡਾਂ ਦੇ ਨਾਲ ਸਿੱਖਾਂ ਦੇ ਬੱਚਿਆਂ ਨੂੰ ਜੋੜ ਰਿਹਾ ਹੈ। ਹਾਂਜੀ ਮਨਦੀਪ ਜੀ,
ਇਹ ਕਾਰਨ ਕੀ ਨੇ? ਕਿਉਂ ਮਤਲਬ ਸਿੱਖੀ ਬਾਣੇ ਦੇ ਵਿੱਚ ਇਸ ਤਰੀਕੇ ਦੀਆਂ ਜਿਹੜੀਆਂ ਗਤੀਵਿਧੀਆਂ, ਇਹਨਾਂ ਦੀ ਇਜਾਜ਼ਤ ਜਿਹੜੀ ਆ ਕੌਣ ਦਿੰਦਾ ਸੀ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ, ਹੋਰ ਕਿਹਨਾਂ ਨੇ ਦੇਣੀ ਹੈ?
ਹੋਣਾ ਕੀ ਚਾਹੀਦਾ ਫਿਰ?
ਜੇ ਉਹ ਉਸ ਸਖਤ ਸਟੈਂਡ ਲੈਣ, ਇੱਕ ਪਾਸੇ ਅਕਾਲ ਤਖ਼ਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਏ ਕਿ ਮੜੀਆਂ ਮਸਾਣੀਆਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਨਹੀਂ ਹੁੰਦਾ, ਪ੍ਰਕਾਸ਼ ਨਹੀਂ ਹੋਣਾ ਚਾਹੀਦਾ, ਨਹੀਂ ਕਰਨਾ। ਤੇ ਇਹ ਕੀ ਏ? ਇਹ ਜਿਹੜੀ ਰਾਜਾ ਸਾਹਿਬ ਦੀ ਉਹ ਵੀ ਤੇ ਇੱਕ ਮੜੀ ਆ, ਮਜ਼ਾਰ ਹੈ, ਉੱਥੇ ਫਿਰ ਕਿਉਂ ਵੀ? ਜੇ ਸੰਵਿਧਾਨ ਆ, ਜਿਹੜਾ ਕਾਨੂੰਨ ਹੈ, ਉਹ ਅਮੀਰ ਗਰੀਬ ਤੇ ਇੱਕੋ ਜਿਹਾ ਹੈ। ਮੜੀਆਂ ਤੇ ਜਿਹੜੇ ਗਰੀਬ ਗ੍ਰੰਥੀ ਸਿੰਘ ਹੈ, ਉਹ ਜਾ ਕੇ ਜੇ ਕਿਤੇ ਪਾਠ ਕਰ ਦਿੰਦੇ ਨੇ ਤੇ ਕੁੱਟ-ਕੁੱਟ ਕੇ ਉਹਦੀ ਢੂਈ ਲਾਲ ਕਰ ਦਿੰਦੇ ਨੇ, ਫਿਰ ਕਿਉਂ ਉਹਨਾਂ ਨੂੰ ਕਿਉਂ ਕੁੱਟਦੇ ਵੀ? ਉਹਨਾਂ ਨੂੰ ਫਿਰ ਕਰਨ ਦੋ, ਫਿਰ ਇਜਾਜ਼ਤ ਦੇ ਦਿਓ ਸਾਰਿਆਂ ਨੂੰ, ਫਿਰ ਕਿਉਂ ਪਾਬੰਦੀਆਂ ਇਹੋ ਜਿਹੀਆਂ? ਮਾੜੇ ਬੰਦੇ ਤੇ ਇਹਨਾਂ ਦਾ ਜ਼ੋਰ ਚੱਲਦਾ ਏ, ਤਗੜੇ ਤੇ ਕਿਉਂ ਨਹੀਂ ਚੱਲਦਾ? ਕਿਉਂ ਉਧਰ ਬਰਾਬਰ ਦਾ ਘਸੁੰਨ ਆਉਂਦਾ? ਤਾਂ ਕਰਕੇ ਇੱਕ ਗੱਲ ਮੈਂ ਤੁਹਾਨੂੰ ਹੋਰ ਗੱਲ ਦੱਸਾਂ, ਯਾਦ ਕਰਵਾ ਦਾਂ, ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ, ਉਹਦੇ ਵਿੱਚ ਉਹ ਜੁਰਤ ਸੀ ਜਥੇਦਾਰ ਦੇ ਵਿੱਚ, ਰਾਜੇ ਦੇ ਮੂੰਹ ਤੇ ਉਹਨੂੰ ਕਹਿ ਦਿੱਤਾ ਸੀ ਕਿ ਤੂੰ ਆਹ ਕੰਮ ਗਲਤ ਕੀਤਾ ਹੈ ਕਾਣਿਆ। ਕੀ ਅੱਜ ਦੇ ਜਥੇਦਾਰ ਦੇ ਵਿੱਚ ਉਹ ਹਿੰਮਤ ਹੈਗੀ ਹੈ? ਕਿਉਂ? ਕਿਉਂਕਿ ਉਦੋਂ ਉਹ ਜਥੇਦਾਰ ਕਿਸੇ ਦੇ ਕਹਿਣ ਤੇ ਨਹੀਂ ਸੀ ਲੱਗਦਾ। ਉਹ ਜਥੇਦਾਰ ਪੂਰੀ ਆਪਣੀ ਜਿਹੜੀ ਹੀ ਡਿਊਟੀ ਨਿਭਾਉਂਦਾ ਸੀ, ਪੂਰੀ ਉਮਰ ਆਪਣੀ ਉਹ ਜਥੇਦਾਰੀ ਨਿਭਾਉਂਦਾ ਸੀ। ਅੱਜ ਦਾ ਜਥੇਦਾਰ ਲਿਫਾਫੇ ਦੇ ਵਿੱਚੋਂ ਨਿਕਲਦਾ ਏ, ਜੇ ਕਿਤੇ ਉਹਨੇ ਬਿਆਨ ਗਲਤ ਦੇ ਦਿੱਤਾ, ਅਗਲੇ ਦਿਨ ਜਥੇਦਾਰ ਬਦਲ ਦਿੰਦੇ ਨੇ।
ਜਥੇਦਾਰ ਖੁੱਲ੍ਹ ਕੇ ਕਿਉਂ ਨਹੀਂ ਬੋਲ ਸਕਦਾ? ਕਿਉਂਕਿ ਜਿਹੜੀ ਤਨਖਾਹ ਆ ਉਹ ਤੇ ਮਿਲਦੀ ਉੱਥੋਂ। ਜੇ ਕੌਮ ਦੇ ਹੱਕ ਦੇ ਵਿੱਚ, ਪੰਥ ਦੇ ਹੱਕ ਦੇ ਵਿੱਚ ਜਥੇਦਾਰ ਭੁਗਤੇਗਾ ਤੇ ਉਹਦੀ ਤਨਖਾਹ ਬੰਦ ਹੋ ਜਾਂਦੀ ਹੈ, ਤੇ ਫਿਰ ਇਹ ਗੱਲ ਤੇ ਸਾਰੀ ਮਾਇਆ ਤੇ ਮੁੱਕਣ ਡਈ ਹੈ।
ਚੇਅਰਮੈਨ ਸਾਹਿਬ, ਇਹ ਗੱਲਾਂ ਤੁਸੀਂ ਬੜੀ ਬੇਬਾਕੀ ਦੇ ਨਾਲ ਕਰ ਰਹੇ ਹੋ, ਪਰ ਹੋ ਸਕਦਾ ਹੈ ਕਿ ਇਸ ਵੀਡੀਓ ਤੋਂ ਬਾਅਦ, ਇਸ ਪੋਡਕਾਸਟ ਤੋਂ ਬਾਅਦ ਜਿਹੜੇ ਆ ਇਹਦੇ ਅੰਜਾਮ ਵੀ ਤੁਹਾਨੂੰ ਭੁਗਤਣੇ ਪੈਣ।
ਭੁਗਤਣ ਨੂੰ ਤਿਆਰ ਅਸੀਂ, ਕੋਈ ਗੱਲ ਨਹੀਂ। ਸੱਚ ਬੋਲਣ ਤੇ ਜੇ ਸਿਰ ਵੀ ਕਲਮ ਹੋ ਜਾਂਦਾ ਏ ਤਾਂ ਹੋਣ ਦੋ। ਗੁਰੂ ਤੇਗ ਬਹਾਦਰ ਜੀ ਨੇ ਜ਼ੁਲਮ ਦੀ ਖਾਤਰ ਹੀ ਆਵਾਜ਼ ਬੁਲੰਦ ਕੀਤੀ ਸੀ ਤੇ ਉਹਨਾਂ ਨੂੰ ਦਿੱਲੀ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ, ਤੇ ਅਸੀਂ ਵੀ ਤਾਂ ਉਹਨਾਂ ਦੇ ਬੱਚੇ ਹਾਂ। ਜੇ ਇਹਨਾਂ ਨੇ ਮੁਗਲਾਂ ਵਾਲੀ ਨੀਤੀ ਅਪਣਾਉਣੀ ਹੈ ਤੇ ਅਸੀਂ ਉਹ ਸਿੱਖ ਬਣਨ ਨੂੰ ਤਿਆਰ ਹਾਂ ਜਿਹੜੇ ਜਿਨ੍ਹਾਂ ਨੇ ਤਨ ਆਰਿਆਂ ਦੇ ਨਾਲ ਚਿਰਾ ਲਿਆ ਸੀ। ਜੇ ਮਸੰਦਾਂ ਦੀ ਔਲਾਦ ਬਣਦੇ ਨੇ ਤਾਂ ਅਸੀਂ ਦੇਗਾਂ ਦੇ ਵਿੱਚ ਉਬਲਣ ਨੂੰ ਵੀ ਤਿਆਰ ਹਾਂ, ਚਰੱਖੜੀਆਂ ਦੇ ਵਿੱਚ ਚੜ੍ਹਨ ਨੂੰ ਤਿਆਰ ਹਾਂ, ਤਿਆਰ ਹਾਂ ਜੀ ਅਸੀਂ।
ਇਸ ਜਿਹੜੇ ਮੁੱਦੇ ਤੇ ਵਿਚਾਰ ਹੈ ਜਿਹੜੀ ਬੜੀ ਗੰਭੀਰ ਹੋਣੀ ਚਾਹੀਦੀ ਹੈ, ਔਰ ਜਥੇਦਾਰ ਸਾਹਿਬ ਵੀ ਇਸ ਗੱਲ ਦੇ ਉੱਤੇ ਆਪਣਾ ਪ੍ਰਤੀਕਰਮ ਜ਼ਰੂਰ ਦੇਣਾ ਚਾਹੀਦਾ ਉਹਨਾਂ ਨੂੰ ਵੀ, ਕਿਉਂਕਿ ਇਹ ਜਿਹੜਾ ਮਸਲਾ ਹੈ ਇਹ ਸਿੱਖ ਕੌਮ ਦਾ ਹੈ, ਇਹ ਕਿਸੇ ਇੱਕ ਦਾ ਨਿੱਜੀ ਨਹੀਂ। ਔਰ ਸਿੱਖ ਕੌਮ ਦਾ ਮਸਲਾ ਜੇਕਰ ਜਥੇਦਾਰ ਨਹੀਂ ਦੇਖਣਗੇ ਤਾਂ ਫਿਰ ਹੋਰ ਕੌਣ ਦੇਖੇਗਾ? ਇਸ ਕਰਕੇ ਇਸ ਮਸਲੇ ਦੇ ਉੱਤੇ ਜ਼ਰੂਰ ਚਰਚਾ ਹੋਣੀ ਚਾਹੀਦੀ ਆ। ਔਰ ਮੈਨੂੰ ਲੱਗਦਾ ਏ ਕਿ ਇਹ ਜਿਹੜਾ ਸਰਬੱਤ ਖਾਲਸਾ ਏ, ਸਰਬੱਤ ਖਾਲਸਾ ਦੇ ਵਿੱਚ ਜਿਹੜਾ ਜਥੇਦਾਰ ਚੁਣਿਆ ਗਿਆ ਹੋਵੇ ਉਹੋ ਹੀ ਸਰਵ ਉੱਚ ਹੋਣਾ ਚਾਹੀਦਾ ਹੈ, ਕਿਉਂਕਿ ਜੇਕਰ ਲਿਫਾਫੇ ਦੇ ਵਿੱਚੋਂ ਜਿੱਦਾਂ ਤੁਸੀਂ ਕਿਹਾ ਜਥੇਦਾਰ ਨਿਕਲਣਗੇ ਤਾਂ ਕੌਮ ਦਾ ਭਲਾ ਹੈ ਜਿਹੜਾ ਕਦੀ ਵੀ ਨਹੀਂ ਹੋ ਸਕਦਾ।
ਮਨਦੀਪ ਜੀ, ਤੁਸੀਂ ਇੱਕ ਗੱਲ ਕੀਤੀ ਹੈ ਸਰਬੱਤ ਖਾਲਸਾ ਜੀ ਨੇ, ਜਿਹੜਾ ਸਰਬੱਤ ਖਾਲਸਾ ਨੇ ਜਥੇਦਾਰ ਚੁਣਿਆ ਸੀ, ਚੱਬੇ ਦੀ ਧਰਤੀ ਤੇ ਸਰਬੱਤ ਖਾਲਸਾ ਹੋਇਆ ਸੀ, ਉਹਨਾਂ ਦੇ ਵਿੱਚੋਂ ਜਥੇਦਾਰ ਜਿਹੜਾ ਚੁਣਿਆ ਸੀ ਉਹ ਜਗਤਾਰ ਸਿੰਘ ਹਵਾਰਾ ਜੀ ਚੁਣੇ ਸੀ ਗਏ ਸੀ, ਪਰ ਉਹ ਜੇਲ੍ਹ ਦੇ ਵਿੱਚ ਸੀ। ਤਾਂ ਕਾਰਜਕਾਰੀ ਜਿਹੜੇ ਜਥੇਦਾਰ ਸੀ ਉਹ ਧਿਆਨ ਸਿੰਘ ਮਾਡਲ ਨੂੰ ਲਾਇਆ ਗਿਆ ਸੀ, ਪਰ ਅੱਜ ਉਹ ਵੀ ਕਿੱਥੇ ਨੇ? ਉਹ ਵੀ ਨਹੀਂ ਬੋਲਦੇ। ਉਹ ਤਾਂ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀ ਨਾ, ਉਹ ਵੀ ਚੁੱਪ ਨੇ।
ਪਰ ਅਸਲ ਦੇ ਵਿੱਚ ਉਹਨਾਂ ਦੀ ਮੰਨੀ ਨਹੀਂ ਜਾਂਦੀ, ਉਹਨਾਂ ਦੇ ਜਿਹੜੇ ਬਿਆਨ ਆ ਉਹਨਾਂ ਦੇ ਲਾਗੂ ਨਹੀਂ ਕੀਤੇ ਜਾਂਦੇ, ਉਹਨਾਂ ਦੀਆਂ ਨੀਤੀਆਂ ਲਾਗੂ ਨਹੀਂ ਕੀਤੀਆਂ ਜਾਂਦੀਆਂ, ਤਾਂ ਵੀ ਇਹਦੇ ਵਿੱਚ ਜਿਹੜੀਆਂ ਮੁਸ਼ਕਲ ਆਉਂਦੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਆ ਜਿਹੜਾ ਉਹ ਇਸ ਵਕਤ ਹੋਰ ਲੋਕਾਂ ਦਾ ਹੈ।
ਫਿਰ ਮਨਦੀਪ ਜੀ, ਇਹ ਫਿਰ ਸਿੱਖ ਆਗੂ ਨੇ ਜਿਹੜੇ, ਇਹ ਫਿਰ ਕਿਉਂ ਉਹੋ ਜਿਹੀਆਂ ਗਲਤੀਆਂ ਕਰਦੇ ਨੇ ਕਿ ਜਿਹੜੀ ਬਾਅਦ 'ਚ ਸੁਧਾਰਿਆ ਨਾ ਜਾਵੇ? ਜਦੋਂ ਇਹਨਾਂ ਨੂੰ ਭਲੀ ਭਾਂਤ ਪਤਾ ਸੀ ਕਿ ਭਾਈ ਜਗਤਾਰ ਸਿੰਘ ਹਵਾਰਾ ਜੇਲ੍ਹ ਦੇ ਅੰਦਰ ਨੇ, ਫਿਰ ਉਹਨਾਂ ਨੂੰ ਕਿਉਂ ਜਥੇਦਾਰ ਇਹਨਾਂ ਨੇ ਚੁਣਿਆ? ਜਿਹੜਾ ਬਾਹਰ ਹੀ ਜਿਹੜਾ ਸਮਰੱਥ ਸੀ ਉਹਨੂੰ ਚੁਣਦੇ ਤੇ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਤੇ ਬਿਠਾਉਂਦੇ।
ਗਲਤੀਆਂ ਤੇ ਇਹਨਾਂ ਸਿੱਖਾਂ ਦੀ ਆਪਣੀਆਂ ਨੇ, ਇਹ ਜਿਹੜੇ ਧਰਮ ਦੇ ਠੇਕੇਦਾਰ ਬਣੇ ਨੇ, ਗਲਤੀਆਂ ਤਾਂ ਇਹਨਾਂ ਦੀਆਂ ਆਪਣੀਆਂ ਨੇ। ਇਹਨਾਂ ਗੱਲਾਂ ਕਰਕੇ, ਇਹਨਾਂ ਕਰਕੇ ਬਹੁਤ ਤਾਦਾਦ ਸਿੱਖਾਂ ਦਾ ਜਿਹੜਾ ਇੱਕ ਹਿੱਸਾ ਜਿਹੜਾ ਉਹ ਈਸਾਈਅਤ ਦੇ ਵਿੱਚ ਜਾ ਚੁੱਕਾ ਹੈ। ਗਲਤੀਆਂ ਇਹਨਾਂ ਦੀਆਂ, ਹੋਰ ਕਿਸੇ ਦੀਆਂ ਨਹੀਂ। ਅੱਜ ਜੇ ਗਰੀਬ ਸਿੱਖਾਂ ਨੂੰ ਗਲ ਦੇ ਨਾਲ ਨਹੀਂ ਇਹ ਲਾਉਂਦੇ ਜਾਂ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸਹਾਈ ਨਹੀਂ ਹੁੰਦੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੀ ਆ ਗਿਰਾਵਟ ਸਿੱਖ ਪੰਥ ਦੇ ਵਿੱਚ ਆ ਸਕਦੀ ਹੈ।
ਬਿਲਕੁਲ ਬਿਲਕੁਲ ਜੀ, ਇਹ ਤਾਂ ਸਮੇਂ ਤੇ ਜਿਹੜਾ ਆ ਸੁਧਾਰ ਕੀਤੇ ਜਾਣ ਔਰ ਕਰੜੇ ਫੈਸਲੇ ਆ ਜਿਹੜੇ ਜਥੇਦਾਰ ਸਾਹਿਬ ਨੂੰ ਲੈਣੇ ਚਾਹੀਦੇ ਨੇ।
ਮਨਦੀਪ ਜੀ, ਇੱਥੇ ਇੱਕ ਗੱਲ ਹੋਰ ਮੈਂ ਕਹਿ ਦੇਣੀ ਚਾਹੁੰਦਾ। ਕਿਸੇ ਵੀ ਗੱਲ ਤੇ ਤੁਸੀਂ ਗੱਲ ਕਰ ਲਓ, ਸਿੱਖ ਪੰਥ ਦੇ, ਸਿੱਖ ਧਰਮ ਦੇ ਕਿਸੇ ਵੀ ਮੁੱਦੇ ਨੂੰ ਤੁਸੀਂ ਛੇੜ ਲਓ, ਤਾਂ ਇਹ ਪਤਾ ਕੀ ਕਹਿਣਗੇ? ਨਾ ਜੀ, ਇਹ ਇਸ ਮੁੱਦੇ ਤੇ ਗੱਲ ਨਾ ਕਰੋ, ਇਹ ਪੰਥਕ ਮੁੱਦਾ ਏ। ਮਨਦੀਪ ਜੀ, ਤੁਹਾਡੀ ਵੀ 40 ਤੋਂ ਪਲੱਸ ਉਮਰ ਹੈ, ਮੇਰੀ ਵੀ 40 ਤੋਂ ਪਲੱਸ ਉਮਰ ਹੈ। ਅੱਜ ਇਹ ਗੱਲ ਸੁਣਦੇ ਨੂੰ ਇੰਨਾ ਸਮਾਂ ਹੋ ਗਿਆ ਏ ਕਿ ਕਹਿ ਦਿੰਦੇ ਆ ਜੀ ਪੰਥਕ ਮਸਲਾ ਹੈ ਜੀ, ਪੰਥਕ ਮਸਲਾ ਹੈ। ਉਹ ਪੰਥ ਕਿਹੜੇ ਮੰਗਲ ਗ੍ਰਹਿ ਤੋਂ ਆਉਣਾ ਜੀ? ਮੈਨੂੰ ਮਨਦੀਪ ਜੀ ਦੱਸਿਓ, ਉਹ ਜਿਹੜਾ ਪੰਥ ਹੈ ਉਹ ਕਿੱਥੋਂ ਆਉਣਾ ਹੈ ਜਿਹਨੇ ਆਣ ਕੇ ਮਸਲੇ ਹੱਲ ਕਰਨੇ ਆ? ਜਿੱਥੇ ਪੰਜ ਪਿਆਰੇ ਖੜੇ ਹੋ ਜਾਣ ਉਹ ਪੰਥ ਹੁੰਦਾ ਏ। ਤੇ ਫਿਰ ਇਹਦਾ ਮਤਲਬ ਕਿ ਇਹਨਾਂ ਦੇ ਵਿੱਚ ਉਹ ਹਿੰਮਤ ਨਹੀਂ ਹੈਗੀ ਫੈਸਲੇ ਲੈਣ 'ਚ ਜਾਂ ਫੈਸਲੇ ਕਰਨ ਦੇ ਵਿੱਚ। ਇੱਥੋਂ ਸਿੱਧ ਹੁੰਦਾ ਹੈ ਕਿ ਇਹਨਾਂ ਜਿਹੜੀ ਵਾਗਡੋਰ ਹੈ ਉਹ ਕਿਤੇ ਹੋਰ ਹੈ। ਸਿੱਧ ਹੋ ਜਾਂਦਾ ਕਿ ਜਿਹੜੇ ਪੰਥ ਦੇ ਵਿੱਚ ਅਜੇ ਤੱਕ ਜਿਹੜੇ ਮਸਲੇ ਆ ਉਹ ਲਟਕਦੇ ਆ ਰਹੇ ਨੇ। ਹਾਂਜੀ।
ਬਿਲਕੁਲ ਬਿਲਕੁਲ ਚੇਅਰਮੈਨ ਸਾਹਿਬ, ਅੱਜ ਦੇ ਵਾਸਤੇ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।